ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਦਸੰਬਰ ਮਹੀਨੇ ਦੀ ਜਿਹੜੀ ਪੈਨਸ਼ਨ ਹੈ, ਇਸ ਨੂੰ ਲੈ ਕੇ ਮਹੀਨਾ ਜਾਂਦੇ ਜਾਂਦੇ ਖੁਸ਼ਖਬਰੀ ਆ ਗਈ ਹੈ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੁਝ ਥਾਵਾਂ ਨੇ ਜਿਨ੍ਹਾਂ ਦੀ ਆਪਾਂ ਅੱਜ ਗੱਲ ਕਰਾਂਗੇ, ਉਹਨਾਂ ਥਾਵਾਂ ਤੇ ਜਿਹੜੀ ਪੈਨਸ਼ਨ ਹੈ ਪੈ ਚੁੱਕੀ ਹੈ ਦਸੰਬਰ ਮਹੀਨੇ ਦੀ। ਹੁਣ ਇਹਦੇ ਵਿੱਚ ਜਿਹੜੀ ਜਿਹੜੀ ਨਵੰਬਰ ਮਹੀਨੇ ਦੀ ਪੈਨਸ਼ਨ ਹੈ ਉਹ ਵੀ ਹੋ ਸਕਦੀ ਹੈ ਤੇ ਜਿਹੜੀ ਦਸੰਬਰ ਮਹੀਨੇ ਦੀ ਪੈਨਸ਼ਨ ਹੈ ਉਹ ਤੇ ਹੈ ਹੀ ਹੈ, ਕਿਉਂਕਿ ਦੋਸਤੋ ਜਿਹੜੀ ਇਹ ਪੈਨਸ਼ਨ ਆਈ ਹੈ ਪੰਦਰਾਂ ਸੌ ਰੁਪਏ ਆਈ ਹੈ, ਕਿਉਂਕਿ ਇੱਕ ਮਹੀਨੇ ਦੀ ਪੈਨਸ਼ਨ ਆਈ ਹੈ। ਹੋ ਸਕਦਾ ਜੇ ਦਸੰਬਰ ਮਹੀਨੇ ਦੀ ਨਹੀਂ ਆਈ ਤਾਂ ਉਹ ਰਹਿੰਦੇ ਮਹੀਨੇ ਜਿਹੜਾ ਚੱਲ ਗਿਆ ਮਹੀਨਾ ਨਵੰਬਰ ਮਹੀਨੇ ਦੀ ਹੋਵੇ। ਤੇ ਇੱਕ ਹੋਰ ਵੱਡੀ ਤੁਹਾਡੇ ਨਾਲ ਅਪਡੇਟ ਕਰਾਂਗੇ ਕਿ ਪੈਨਸ਼ਨ ਦੇ ਲਈ ਪਚਵੰਜਾ ਸਾਲ ਉਮਰ ਚਾਹੀਦੀ ਹੈ, ਇਹਦੇ ਲਈ ਤੁਹਾਨੂੰ ਕੀ ਕਰਨਾ ਪਏਗਾ। ਠੀਕ ਹੈ, ਜੇ ਤੁਹਾਡੀ ਪਚਵੰਜਾ ਸਾਲ ਉਮਰ ਹੈ ਤਾਂ ਤੁਹਾਨੂੰ ਇੱਕ ਨਿੱਕਾ ਜਿਹਾ ਕੰਮ ਕਰਨਾ ਪਏਗਾ ਤੇ ਤੁਹਾਡੀ ਪਚਵੰਜਾ ਸਾਲ ਤੋਂ ਉਮਰ ਹੈ ਜਿਹੜੀ ਤੋਂ ਜਿਹੜੀ ਪੈਨਸ਼ਨ ਹੈ ਚਾਲੂ ਹੋ ਜਾਏਗੀ। ਤੇ ਹੁਣ ਆਓ ਗੱਲ ਕਰਦੇ ਹਾਂ ਆਪਾਂ ਵੀ ਜਿਹੜੀਆਂ ਪੈਨਸ਼ਨਾਂ ਆ ਗਈਆਂ ਨੇ, ਕਿੱਥੇ ਕਿੱਥੇ ਜਿਹੜੀਆਂ ਪੈਨਸ਼ਨਾਂ ਆਈਆਂ, ਤਾਂ ਜੋ ਤੁਸੀਂ ਆਪਣੀ ਪੈਨਸ਼ਨ ਕਢਵਾ ਸਕੋ। ਨਿੱਕੀ ਜਿਹੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ। ਅਸੀਂ ਆਪਣੇ ਚੈਨਲ ਦੇ ਉੱਤੇ ਹੋਰ ਵੀ ਕਈ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਹਾਂ, ਜਿਹੜੀਆਂ ਕਿ ਕੇਂਦਰ ਸਰਕਾਰ ਤੇ ਆਪਣੇ ਸੂਬੇ ਸਰਕਾਰ ਦੀਆਂ ਜਿਹੜੀਆਂ ਵੀ ਸਕੀਮਾਂ ਹੁੰਦੀਆਂ ਨੇ ਉਹਨਾਂ ਬਾਰੇ ਲੋਕਾਂ ਨੂੰ ਦੱਸਿਆ ਜਾਂਦਾ ਹੈ, ਤਾਂ ਜੋ ਉਹ ਆਪਣਾ ਉਹਨਾਂ ਸਕੀਮਾਂ ਦਾ ਲਾਭ ਲੈ ਸਕਣ। ਇਸੇ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਤੁਸੀਂ ਵੀ ਸਰਕਾਰੀ ਸਕੀਮਾਂ ਦਾ ਲਾਭ ਉਠਾਉਣਾ ਚਾਹੁੰਦੇ ਹੋ। ਤਾਂ ਦੋਸਤੋ ਦੇਰ ਨਾ ਕਰਦੇ ਹੋਏ ਅੱਜ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਦੋਸਤੋ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਅਪਡੇਟ ਆਇਆ ਸਤਾਈ ਦਸੰਬਰ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਕੱਲ੍ਹ ਸ਼ਾਮ ਨੂੰ ਇਹ ਅਪਡੇਟ ਆਇਆ ਸੀ। ਅੱਜ ਤਰੀਕ ਹੈ ਅੱਠ ਅਠਾਈ ਦਸੰਬਰ। ਤਾਂ ਬਾਕੀ ਰਹਿੰਦੀਆਂ ਪੈਨਸ਼ਨਾਂ ਇਹਨਾਂ ਹੋਰ ਸਥਾਨਾਂ 'ਤੇ ਜਾਰੀ ਹੋ ਗਈਆਂ ਨੇ। ਕੁਝ ਪੈਨਸ਼ਨਾਂ ਪਹਿਲਾਂ ਆਈਆਂ ਸੀ ਅਤੇ ਕੁਝ ਪੈਨਸ਼ਨਾਂ ਹੁਣ ਆਈਆਂ ਨੇ। ਅਤੇ ਪੰਦਰਾਂ ਸੌ ਇਹ ਪੈਨਸ਼ਨ ਆਈ ਹੈ। ਤੁਹਾਨੂੰ ਪਹਿਲਾਂ ਦੱਸ ਦਈਏ ਕਿ ਪੰਦਰਾਂ ਸੌ ਪੈਨਸ਼ਨ ਆਈ ਹੈ ਅਤੇ ਹੋ ਸਕਦਾ ਹੈ ਕਿਸੇ ਮੇ ਕਿਸੇ ਲੋਕਾਂ ਦੀਆਂ ਜਿਹੜੀਆਂ ਪੈਨਸ਼ਨ ਆ ਜਿਹੜੀ ਨਵੰਬਰ ਮਹੀਨੇ ਦੀ ਰਹਿੰਦੀ ਸੀ ਉਹ ਆਈ ਹੋਵੇ ਜਾਂ ਫਿਰ ਦਸੰਬਰ ਮਹੀਨੇ ਦੀ ਆਈ ਹੋ ਸਕੇ, ਯਾਨੀ ਕਿ ਇੱਕ ਇੱਕ ਪੈਨਸ਼ਨ ਪੈ ਚੁੱਕੀ ਹੈ। ਪਹਿਲੇ ਥਾਂ ਦੀ ਗੱਲ ਕਰੀਏ ਤਾਂ ਸੋ ਦੋਸਤੋ ਪਹਿਲਾ ਥਾਂ ਹੈ ਦੀਨਾਨਗਰ, ਉੱਥੇ ਜਿਹੜੀ ਪੈਨਸ਼ਨ ਹੈ ਲੋਕਾਂ ਦੀ ਅਪਡੇਟ ਹੋ ਗਈ ਹੈ। ਅੱਗੇ ਗੱਲ ਕਰੀਏ ਤਾਂ ਕਪੂਰਥਲਾ, ਕਪੂਰਥਲੇ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਜ਼ਿਲ੍ਹੇ ਦੇ ਵਿੱਚ ਅਪਡੇਟ ਹੋ ਚੁੱਕੀ ਹੈ। ਅਤੇ ਜਿਹੜੀ ਸਹਿਤੀ ਵਾਲਾ ਦੀ ਗੱਲ ਕਰੀਏ ਤਾਂ ਉਰੇ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ ਪੰਦਰਾਂ ਸੌ ਰੁਪਏ। ਅਤੇ ਨਵਾਂ ਸ਼ਹਿਰ ਦੀ ਗੱਲ ਕਰੀਏ ਤਾਂ ਨਵਾਂ ਸ਼ਹਿਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਚੁੱਕੀ ਹੈ। ਨਵਾਂ ਸ਼ਹਿਰ ਦੇ ਨਾਲ ਨਾਲ ਜਿੰਨੇ ਵੀ ਦਸ ਤੋਂ ਪੰਦਰਾਂ, ਠੀਕ ਹੈ, ਦਸ ਤੋਂ ਪੰਦਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਪਿੰਡ ਪੈਂਦੇ ਨੇ ਨਿੱਕੇ ਵੱਡੇ, ਉਹਨਾਂ ਸਾਰਿਆਂ 'ਚ ਜਿਹੜੀ ਪੈਨਸ਼ਨ ਅਪਡੇਟ ਕੀਤੀ ਜਾ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਧੂਰੀ ਦੀ ਤਾਂ ਧੂਰੀ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਅਪਡੇਟ ਹੋ ਗਈ ਹੈ। ਕਈ ਲੋਕਾਂ ਦੇ ਕਮੈਂਟ ਆ ਰਹੇ ਸੀ ਕਿ ਸਾਡੀ ਪੈਨਸ਼ਨ ਨਹੀਂ ਆਈ, ਉਹਨਾਂ ਦੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਮੋਗਾ ਦੀ ਗੱਲ ਕਰੀਏ ਤਾਂ ਮੋਗਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਗੱਲ ਕਰੀਏ ਫਾਜ਼ਿਲਕਾ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨ ਅਪਡੇਟ ਹੋ ਗਈ ਹੈ, ਚਾਹੇ ਉਹ ਰੂਰਲ ਏਰੀਆ ਹੋਵੇ ਚਾਹੇ ਫਿਰ ਅਰਬਨ ਏਰੀਆ ਹੋਵੇ, ਉਹਨਾਂ ਦੇ ਦਸ ਤੋਂ ਪੰਦਰਾਂ ਕਿਲੋਮੀਟਰ ਦੇ ਏਰੀਏ ਵਿੱਚ ਜਿਹੜਾ ਕਿ ਫਾਜ਼ਿਲਕਾ ਦਾ ਕੰਮ ਜਿਹੜਾ ਵੀ ਜਿਹੜਾ ਪਿੰਡਾਂ 'ਚ ਵੀ ਜਿਹੜੀ ਤਹਿਸੀਲ ਵੱਸਦੀ ਹੈ ਫਾਜ਼ਿਲਕਾ, ਉਹਨਾਂ ਲੋਕਾਂ ਦੀ ਜਿਹੜੀ ਹੈ ਪੈਨਸ਼ਨ ਅਪਡੇਟ ਹੋ ਗਈ ਹੈ। ਗੱਲ ਕਰੀਏ ਬਟਾਲਾ ਦੀ ਤਾਂ ਬਟਾਲਾ ਦੇ ਵਿੱਚ ਵੀ ਪੈਨਸ਼ਨ ਅਪਡੇਟ ਹੋ ਗਈ ਹੈ। ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚਿਆਂ ਦੀ ਪੈਨਸ਼ਨ ਅਤੇ ਅੰਗਹੀਣ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਗੱਲ ਕਰੀਏ ਦੌਲਤਪੁਰ ਦੀ, ਦੌਲਤਪੁਰ ਦੇ ਵਿੱਚ ਵੀ ਜਿਹੜੀ ਹੈ ਪੈਨਸ਼ਨ ਹੈ ਜਿਹੜੀ ਅਪਡੇਟ ਕੀਤੀ ਜਾ ਚੁੱਕੀ ਹੈ।
ਸੰਗਰੂਰ, ਸੰਗਰੂਰ ਇਲਾਕੇ ਦੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਪਹਿਲਾਂ ਦੱਸ ਚੁੱਕੇ ਹਾਂ ਤੁਹਾਨੂੰ, ਉਸ ਧੂਰੀ ਦੇ ਵਿੱਚ ਤੇ ਪਹਿਲਾਂ ਹੀ ਪੈਨਸ਼ਨ ਅਸੀਂ ਕਹਿ ਚੁੱਕੇ ਹਾਂ ਕਿ ਆ ਗਈ ਹੈ। ਬਾਕੀ ਸੰਗਰੂਰ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਸਾਰੀ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਰੂਪਨਗਰ, ਰੂਪਨਗਰ ਇਲਾਕੇ ਦੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ ਸਰਕਾਰ ਦੇ ਵੱਲੋਂ। ਤੇ ਮੋਰਿੰਡਾ, ਮੋਰਿੰਡਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ, ਜਿਹਨਾਂ ਜਿਹੜੇ ਲੋਕ ਮੋਰਿੰਡਾ ਦੇ ਨਾਲ ਸੰਬੰਧਿਤ ਹਨ, ਉਹਨਾਂ ਦੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਤੇ ਭਗਤ ਸਿੰਘ ਨਗਰ ਦੀ ਗੱਲ ਕਰੀਏ ਤਾਂ ਭਗਤ ਸਿੰਘ ਨਗਰ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਜਿਨ੍ਹਾਂ ਲੋਕਾਂ ਦੀ ਪੈਨਸ਼ਨ ਹਾਲੇ ਤੱਕ ਨਹੀਂ ਆਈ, ਉਹ ਸੋਮਵਾਰ ਜਾਂ ਮੰਗਲਵਾਰ ਤੱਕ ਦਾ ਵੇਟ ਕਰ ਸਕਦੇ ਨੇ, ਕਿਉਂਕਿ ਸਤਾਈ ਤਰੀਕ ਨੂੰ ਇਹ ਨੋਟੀਫਿਕੇਸ਼ਨ ਆਇਆ, ਜਿਸ ਦੇ ਕਰਕੇ ਆਪਾਂ ਦੱਸ ਰਹੇ ਹਾਂ ਕਿ ਪੈਨਸ਼ਨ ਇਹ ਆਈ ਹੋਈ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਅਪਡੇਟ ਹੋ ਗਈ ਹੈ। ਜੇ ਤੁਸੀਂ ਆਪਣੀ ਪੈਨਸ਼ਨ ਦੀ ਅਪਡੇਟ ਲੈਣਾ ਚਾਹੁੰਦੇ ਹੋ ਤਾਂ ਜਾਂ ਤਾਂ ਫਿਰ ਤੁਸੀਂ ਗੂਗਲ ਪੇ ਵਗੈਰਾ ਜੇ ਚਲਾਉਂਦੇ ਹੋ, ਉੱਥੇ ਅਪਡੇਟ ਲੈ ਸਕਦੇ ਹੋ, ਨੈੱਟ ਬੈਂਕਿੰਗ ਚਲਾਉਂਦੇ ਹੋ, ਉੱਥੋਂ ਅਪਡੇਟ ਲੈ ਸਕਦੇ ਹੋ, ਜਾਂ ਫਿਰ ਖਾਤਾ ਚੈੱਕ ਵੀ ਤੁਸੀਂ ਕਰਵਾ ਸਕਦੇ ਹੋ। ਗੱਲ ਕਰੀਏ ਰਾਮਪੁਰਾ ਫੂਲ, ਰਾਮਪੁਰਾ ਫੂਲ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਦਸੰਬਰ ਮਹੀਨੇ ਦੀ ਜਾਂਦੇ ਜਾਂਦੇ ਹੁਣ ਅਪਡੇਟ ਹੋ ਗਈ ਹੈ। ਉਸ ਤੋਂ ਬਾਅਦ ਗੱਲ ਕਰੀਏ ਮੋਹਾਲੀ ਦੀ, ਤਾਂ ਮੋਹਾਲੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ, ਚਾਹੇ ਬੁਢਾਪਾ ਪੈਨਸ਼ਨ ਹੋਵੇ, ਚਾਹੇ ਵਿਧਵਾ ਪੈਨਸ਼ਨ ਹੋਵੇ, ਚਾਹੇ ਬੇਸਹਾਰਾ ਬੱਚਿਆਂ ਦੀ ਅਤੇ ਅੰਗਹੀਣ ਲੋਕਾਂ ਦੀ ਪੈਨਸ਼ਨ ਹੋਵੇ। ਅਤੇ ਪਠਾਨਕੋਟ ਦੀ ਗੱਲ ਕਰੀਏ, ਪਠਾਨਕੋਟ ਜ਼ਿਲ੍ਹੇ ਦੀ ਪੈਨਸ਼ਨ ਹੈ ਜਿਹੜੀ ਅਪਡੇਟ ਹੋ ਗਈ ਹੈ। ਅਤੇ ਇਸ ਤੋਂ ਬਾਅਦ ਸੁਲਤਾਨਪੁਰ ਲੋਧੀ, ਸੁਲਤਾਨਪੁਰ ਲੋਧੀ ਦੇ ਵਿੱਚ ਵੀ ਜਿਹੜੇ ਲੋਕੀ ਰਹਿੰਦੇ ਨੇ, ਉਹਨਾਂ ਦੀ ਪੈਨਸ਼ਨ ਅਪਡੇਟ ਹੋ ਗਈ ਹੈ। ਗੱਲ ਕਰੀਏ ਗੁਰਦਾਸਪੁਰ ਦੀ, ਗੁਰਦਾਸਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਇਹ ਅਪਡੇਟ ਹੋ ਗਈ ਹੈ। ਤੁਸੀਂ ਆਪਣੀ ਅਪਡੇਟ ਪੈਨਸ਼ਨ ਹੈ ਜਿਹੜੀ ਲੈ ਸਕਦੇ ਹੋ। ਜੇ ਤੁਹਾਡਾ ਵੀ ਜਿਹੜਾ ਸ਼ਹਿਰ ਹੈ ਜਾਂ ਪਿੰਡ ਹੈ ਦਸ ਜਾਂ ਪੰਦਰਾਂ ਕਿਲੋਮੀਟਰ ਦੇ ਵਿੱਚ ਵਿੱਚ ਗੁਰਦਾਸ ਦੇ ਆਉਂਦਾ ਹੈ, ਗੁਰਦਾਸਪੁਰ ਪਿੰਡ ਦੇ ਨਾਲ ਨਾਲ ਦਸ ਪੰਦਰਾਂ ਕਿਲੋਮੀਟਰ ਦੇ ਏਰੀਏ ਵਿੱਚ ਜਿਹੜੀਆਂ ਪੈਨਸ਼ਨਾਂ ਅਪਡੇਟ ਹੋਈਆਂ ਹਨ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮੌੜ ਮੰਡੀ, ਯਾਨੀ ਮੌੜ ਮੰਡੀ ਦੇ ਵਿੱਚ ਵੀ ਜਿਹੜੀ ਪੈਨਸ਼ਨ ਇਹ ਆ ਚੁੱਕੀ ਹੈ, ਤੁਸੀਂ ਆਪਣੀ ਪੈਨਸ਼ਨ ਦਾ ਅਪਡੇਟਸ਼ਨ ਲੈ ਸਕਦੇ ਹੋ। ਗੱਲ ਕਰੀਏ ਅੱਗੇ ਥਾਂ ਕਿਹੜਾ ਹੈ, ਬਲਾਚੌਰ, ਬਲਾਚੌਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਇਹ ਅਪਡੇਟ ਹੋ ਗਈ ਹੈ। ਦਸ ਕਿਲੋਮੀਟਰ ਦੇ ਅੰਦਰ ਅੰਦਰ ਜਿੰਨੇ ਪਿੰਡ ਪੈਂਦੇ ਨੇ ਇਸ ਦੇ ਲਾਗੇ, ਉਹਨਾਂ ਨੂੰ ਵੀ ਕਵਰ ਕੀਤਾ ਗਿਆ ਹੈ। ਉਸ ਤੋਂ ਬਾਅਦ ਗੱਲ ਕਰੀਏ ਫਰੀਦਕੋਟ, ਫਰੀਦਕੋਟ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਹੋ ਗਈ ਹੈ। ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਣ ਬੱਚਿਆਂ ਦੀ ਪੈਨਸ਼ਨ ਅਤੇ ਬੇਸਹਾਰਾ ਬੱਚਿਆਂ ਦੀ ਪੈਨਸ਼ਨ ਹੈ ਜਿਹੜੀ ਉਹ ਆ ਗਈ ਹੈ। ਅਤੇ ਕਿਲ੍ਹਾ ਰਾਏਪੁਰ ਦੀ ਗੱਲ ਕਰੀਏ ਤਾਂ ਕਿਲ੍ਹਾ ਰਾਏਪੁਰ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਅਪਡੇਟ ਕੀਤੀ ਜਾ ਚੁੱਕੀ ਹੈ। ਤੁਹਾਨੂੰ ਦੱਸਦੇ ਹੋਏ ਖੁਸ਼ੀ ਹੋਏਗੀ ਕਿ ਜਿਹੜੀ ਇਹ ਪੈਨਸ਼ਨ ਹੈ ਪੰਦਰਾਂ ਪੰਦਰਾਂ ਸੌ ਆ ਚੁੱਕੀ ਹੈ। ਕਈਆਂ ਨੂੰ ਦੱਸਦੀ ਹਾਂ ਕਿ ਜਿਹੜੀ ਇਹ ਪੰਦਰਾਂ ਸੌ ਪੈਨਸ਼ਨ ਹੈ, ਹੋ ਸਕਦਾ ਇਹ ਦਸੰਬਰ ਮਹੀਨੇ ਦੀ ਪੈਨਸ਼ਨ ਹੋਵੇ ਅਤੇ ਹੋ ਸਕਦਾ ਜਿਹਨਾਂ ਲੋਕਾਂ ਦੀ ਜਿਹੜੀ ਪੈਨਸ਼ਨ ਹੈ ਜਿਹੜੀ ਨਵੰਬਰ ਮਹੀਨੇ ਦੀ, ਠੀਕ ਹੈ ਜੀ, ਨਵੰਬਰ ਮਹੀਨੇ ਦੀ ਜਿਹੜੀ ਪੈਨਸ਼ਨ ਨਹੀਂ ਆਈ ਸੀ, ਹੁਣ ਐਤਕੀ ਆ ਗਈ ਹੈ। ਇਹ ਦਸ ਉਹ ਤੁਹਾਡੀ ਜੇ ਨਵੰਬਰ ਮਹੀਨੇ ਦੀ ਪੈਨਸ਼ਨ ਆ ਗਈ ਸੀ ਤਾਂ ਸਮਝ ਲਓ ਇਹ ਦਸੰਬਰ ਮਹੀਨੇ ਦੀ ਤੁਹਾਡੀ ਅਪਡੇਟ ਹੋ ਗਈ ਹੈ, ਠੀਕ ਹੈ। ਅੱਗੇ ਗੱਲ ਕਰੀਏ ਮਾਛੀਵਾੜਾ, ਮਾਛੀਵਾੜਾ ਦੇ ਵਿੱਚ ਵੀ ਜਿਹੜੀ ਇਹ ਪੈਨਸ਼ਨ ਅਪਡੇਟ ਹੋ ਗਈ ਹੈ, ਤੁਸੀਂ ਆਪਣਾ ਅਪਡੇਟ ਲੈ ਸਕਦੇ ਹੋ।
ਉਸ ਤੋਂ ਬਾਅਦ ਆਪਾਂ ਗੱਲ ਕਰੀਏ ਪਾਤੜਾਂ, ਪਾਤੜਾਂ ਇਲਾਕੇ ਦੀ ਗੱਲ ਕਰੀਏ ਤੇ ਪਾਤੜਾਂ ਇਲਾਕੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਅਪਡੇਟ ਹੋ ਗਈ ਹੈ। ਪਾਤੜਾਂ ਇਲਾਕੇ ਦੇ ਨਾਲ ਨਾਲ ਦਸ, ਪੰਦਰਾਂ, ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੰਨੇ ਵੀ ਪਿੰਡ ਪੈਂਦੇ ਨੇ, ਉਹਨਾਂ ਸਾਰਿਆਂ ਨੂੰ ਪਾਤੜਾਂ ਦੇ ਵਿੱਚ ਹੀ ਕਵਰ ਕੀਤਾ ਗਿਆ ਹੈ। ਖਨੌਰੀ ਤੱਕ ਜਿੰਨੇ ਵੀ ਪਾਤੜਾਂ ਦੇ ਤਹਿਸੀਲ ਦੇ ਅੰਡਰ ਪਿੰਡ ਆਉਂਦੇ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਪਾਤੜਾਂ ਦੇ ਨਾਲ ਹੀ ਕਵਰ ਕੀਤਾ ਗਿਆ ਹੈ। ਇਹ ਗੱਲ ਹੋਈ ਦੋਸਤੋ ਪੈਨਸ਼ਨਾਂ ਦੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਪੈਨਸ਼ਨ ਹੈ ਇਹ ਜਿਹੜੀ ਆਈ ਹੈ, ਤੁਹਾਨੂੰ ਦੱਸ ਦਈਏ ਕਿ ਫਿਰ ਤੋਂ ਦੁਬਾਰਾ ਪੰਦਰਾਂ ਸੌ ਰੁਪਏ ਪੈਨਸ਼ਨ ਆਈ ਹੈ। ਇਹ ਪੈਨਸ਼ਨ ਹੋ ਸਕਦਾ ਜਿਨ੍ਹਾਂ ਦੀ ਪਿਛਲੀ ਪੈਨਸ਼ਨ ਆਈ ਆਈ ਸੀ ਨਵੰਬਰ ਦੀ ਆਈ ਹੈ, ਜੇ ਨਵੰਬਰ ਦੀ ਤੁਹਾਡੀ ਆ ਚੁੱਕੀ ਸੀ ਤੇ ਪੰਦਰਾਂ ਸੌ ਰੁਪਏ ਜਿਹੜੀ ਪੈਨਸ਼ਨ ਹੈ ਇਹ ਤੁਹਾਡੀ ਦਸੰਬਰ ਮਹੀਨੇ ਤੱਕ ਅਪਡੇਟ ਹੋ ਗਈ ਹੈ, ਯਾਨੀ ਤੁਹਾਨੂੰ ਕੋਈ ਬਕਾਇਆ ਪੈਨਸ਼ਨ ਨਹੀਂ ਰਹੀ। ਹੁਣ ਆਪਾਂ ਗੱਲ ਕਰਦੇ ਹਾਂ ਮੇਨ ਵੱਡਾ ਪੁਆਇੰਟ ਹੈ ਜਿਹੜਾ ਪਚਵੰਜਾ ਸਾਲ ਉਮਰ ਦਾ, ਠੀਕ ਹੈ। ਪਚਵੰਜਾ ਸਾਲ ਜਿਹੜੀ ਉਮਰ ਹੈ ਉਹ ਐਵੇਂ ਨਹੀਂ ਹੈ ਕਿ ਅਸੀਂ ਆਪਾਂ ਕਹਿ ਸਕਦੇ ਹਾਂ ਕਿ ਜਾ ਕੇ ਕਿਸੇ ਵੀ ਦਫ਼ਤਰ ਦੇ ਵਿੱਚ ਸਾਡੀ ਪਚਵੰਜਾ ਸਾਲ ਉਮਰ ਹੋ ਗਈ ਹੈ, ਸਾਨੂੰ ਜਿਹੜੀ ਪੈਨਸ਼ਨ ਲਗਾਈ ਜਾਵੇ। ਇਹ ਤੁਹਾਡੀ ਪੈਨਸ਼ਨ ਐਵੇਂ ਨਹੀਂ ਲੱਗਣੀ। ਇਹਦੇ ਵਿੱਚ ਜਿਹੜੀ ਸਰਕਾਰ ਹੈ ਇਹ ਬਹੁਤ ਕੁਛ ਦੇਖਦੀ ਹੈ। ਪਰ ਇਹ ਜਿਹੜੀ ਸੱਠ ਸਾਲ ਉਮਰ ਹੈ, ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤਾਂ ਹੁੰਦੀ ਸੀ ਕਿਉਂਕਿ ਲੋਕ ਬਜ਼ੁਰਗ ਹੋ ਕੇ ਆਪਣਾ ਜਿਹੜਾ ਕੀ ਹੈ ਕੰਮਕਾਰ ਛੱਡ ਦਿੰਦੇ ਸੀ। ਹੁਣ ਕੀ ਹੋ ਗਿਆ ਕਿ ਜਿਵੇਂ ਜਿਵੇਂ ਸਮਾਂ ਵੱਧ ਰਿਹਾ, ਲੋਕਾਂ ਦੀ ਜਿਹੜੇ ਸਰੀਰ ਹੈ ਉਹ ਸਾਥ ਨਹੀਂ ਦੇ ਰਿਹਾ। ਇਸ ਕਰਕੇ ਘੱਟੋ ਘੱਟ ਉਮਰ ਹੈ ਸਰਕਾਰ ਨੂੰ ਪਚਵੰਜਾ ਸਾਲ ਕਰਨੀ ਚਾਹੀਦੀ ਹੈ। ਅਤੇ ਜ਼ਿਆਦਾ ਤੋਂ ਜ਼ਿਆਦਾ ਇਹ ਵੀਡੀਓ ਨੂੰ ਸ਼ੇਅਰ ਕਰਕੇ ਸਰਕਾਰ ਤੱਕ ਪਹੁੰਚਾਓ ਤਾਂ ਜੋ ਉਹਨਾਂ ਨੂੰ ਹੋ ਸਕੇ ਕਿ ਸਾਨੂੰ ਪਚਵੰਜਾ ਸਾਲ ਤੱਕ ਜਿਹੜੀ ਪੈਨਸ਼ਨ ਹੈ ਇਹ ਅਪਡੇਟ ਕੀਤੀ ਜਾਣੀ ਚਾਹੀਦੀ ਹੈ। ਤਾਂ ਦੋਸਤੋ ਇਸ ਤਰੀਕੇ ਨਾਲ ਜਿਹੜੀ ਹੈ ਉਮਰ ਹੈ ਜਿਹੜੀ ਹੈ ਘੱਟ ਕੇ ਪਚਵੰਜਾ ਸਾਲ ਹੋ ਸਕਦੀ ਹੈ। ਨਹੀਂ ਤਾਂ ਦੋਸਤੋ ਆਪਾਂ ਨੂੰ ਉਨਾ ਹੀ ਵੇਟ ਕਰਨਾ ਪਏਗਾ ਜਿੰਨਾ ਕਿ ਪੈਂਹਠ ਸਾਲ ਹਾਲੇ ਤੱਕ ਬਜ਼ੁਰਗਾਂ ਦੀ ਉਮਰ ਹੈ, ਯਾਨੀ ਕਿ ਪੁਰਸ਼ਾਂ ਦੀ ਉਮਰ ਹੈ, ਮਰਦਾਂ ਦੀ ਉਮਰ ਹੈ, ਅਤੇ ਅਠਵੰਜਾ ਸਾਲ ਹੈ ਜਿਹੜਾ ਇਹ ਰੱਖਿਆ ਗਿਆ ਹੈ ਔਰਤਾਂ ਦੀ, ਜਨਾਨੀਆਂ ਦੀ ਉਮਰ ਹੈ। ਤੁਹਾਨੂੰ ਦੱਸ ਦਈਏ ਕਿ ਜੇ ਹਰਿਆਣਾ ਸਰਕਾਰ ਦੀ ਗੱਲ ਕਰੀਏ ਤਾਂ ਹਰਿਆਣਾ ਸਰਕਾਰ ਦੇ ਵਿੱਚ ਇਕੁਅਲ ਉਮਰ ਰੱਖੀ ਗਈ ਹੈ ਸੱਠ ਸਾਲ, ਚਾਹੇ ਉਹ ਮਰਦ ਹੋਵੇ ਚਾਹੇ ਫਿਰ ਉਹ ਜਨਾਨੀ ਹੋਵੇ, ਉਹਨਾਂ ਦੀ ਉਮਰ ਹੈ ਜਿਹੜੀ ਉਹ ਸੱਠ ਸਾਲ ਰੱਖੀ ਗਈ ਹੈ। ਜੇ ਕੋਈ ਵੀ ਉੱਥੇ ਸੱਠ ਸਾਲ ਆਪਣੀ ਪੂਰੀ ਕਰਦਾ ਹੈ, ਉਹਨਾਂ ਦੀ ਨਾਲ ਦੀ ਨਾਲ ਬਿਨਾਂ ਫਾਰਮ ਭਰੇ ਹੀ ਸਰਕਾਰ ਉਹਨਾਂ ਦੇ ਆਧਾਰ ਕਾਰਡ ਦੇ ਨਾਲ ਲਿੰਕ ਜਿਹੜਾ ਖਾਤਾ ਹੁੰਦਾ ਉਹਦੇ ਵਿੱਚ ਜਿਹੜੀ ਹੈ ਪੈਨਸ਼ਨ ਪਾਉਣਾ ਸ਼ੁਰੂ ਕਰ ਦਿੰਦੀ ਹੈ। ਉਮੀਦ ਕਰਦਾ ਕਿ ਪੰਜਾਬ ਸਰਕਾਰ ਵੀ ਇਹੋ ਜਿਹੀ ਕੋਈ ਟੈਕਨੋਲੋਜੀ ਯੂਜ਼ ਕਰੇ ਤਾਂ ਜੋ ਘਰ ਬੈਠੇ ਹੀ ਲੋਕਾਂ ਦੇ ਕੰਮ ਹੋ ਸਕਣ। ਸਭ ਤੋਂ ਪਹਿਲਾਂ ਕਿ ਉਹਨਾਂ ਦੀ ਜਿਹੜੀ ਪੈਨਸ਼ਨ ਹੈ ਉਹ ਅਪਡੇਟ ਟਾਈਮ ਟੂ ਟਾਈਮ ਹੋ ਜਾਣੀ ਚਾਹੀਦੀ ਹੈ। ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਆਪਣੇ ਮਿੱਤਰਾਂ ਯਾਰਾਂ ਦੋਸਤਾਂ ਕੋਲ ਵੀ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।